ਸਾਰੇ ਭੱਜ ਗਏ। ਹੁਣ ਰਾਤ ਨੂੰ ਕੋਈ ਨੁਕਸਾਨ ਹੁੰਦਾ,
ਤੇ ਜਿਹੜਾ ਐਮਐਲਏ ਬੈਠਾ ਦਾ ਕਿਆ ਨਾਂ ਉਹਦਾ?
ਜਿੱਥੇ ਐਮਐਲਏ ਆ ਕੇ ਬਹਿੰਦੇ ਆ, ਫੋਟੋਆਂ ਖਿਚਾਉਂਦੇ ਆ, ਉਹ ਤੰਬੂ ਗਿਆ ਗਿਰ। ਠੀਕ ਆ ਜੀ, ਤੰਬੂ ਗਿਆ ਗਿਰ, ਸਾਰੇ ਭੱਜ ਗਏ ਇੱਥੇ। ਹੁਣ ਰਾਤ ਨੂੰ ਕੋਈ ਨੁਕਸਾਨ ਹੁੰਦਾ, ਇਹਦਾ ਜ਼ਿੰਮੇਵਾਰ ਕੌਣ ਆ?
ਨੁਕਸਾਨ ਹੋਣਾ ਹੀ ਹੋਣਾ, 100% ਹੋਣਾ।
ਹੁਣ ਸਿੱਧਾ ਵੱਜਣਾ ਇਹਦਾ ਠੋਕਰ ਨਾਲ।
ਆਹ ਜਵਾਨ ਖੜੇ ਆ ਇੱਥੇ ਹੁਣ। ਲੈ ਇੱਥੇ ਦੱਸੋ ਕੌਣ ਆ?
ਆਹ ਠੋਕਰ ਆ, ਪਾਣੀ ਇੰਨਾ ਲੱਗਣਾ ਠੋਕਰ ਨਾਲ। ਆਹ ਠੋਕਰ ਨਾਲ ਵੱਜ ਕੇ ਹੁਣ ਪਾਣੀ ਦੇਖ।
ਆ ਥੈਲੇ ਦਾ ਯਾਰ ਫੌਜ ਲਾ ਕੇ ਗਈ ਸੀ, ਉਹ ਪਿੱਛੇ ਹੋ ਜਾ ਯਾਰ, ਕੁਛ ਨਹੀਂ ਹੁੰਦਾ ਅੰਦਰ ਤਾਂ ਹੈਗਾ ਹੈ।
ਤੁਸੀਂ ਇਹ ਹਿਸਾਬ ਲਾ ਲਓ, ਕੋਈ ਇੱਥੇ ਆਰਮੀ ਨਹੀਂ, ਕੋਈ ਕੁਛ ਨਹੀਂ, ਸਭ ਚੱਲ ਗਏ ਆਪਣੇ। ਠੀਕ ਹੈ, ਹੁਣ ਇੱਥੇ ਰਾਤ ਨੂੰ ਨੁਕਸਾਨ ਹੁੰਦਾ ਤਾਂ ਕੌਣ ਜ਼ਿੰਮੇਵਾਰ ਆ? ਬਾਕੀ ਭਰਾਵੋ, ਪਿੰਡਾਂ ਵਾਲਿਓ, ਏਰੀਆ ਵਾਲਿਓ, ਵੀਰੇ ਆਪਾਂ ਨਹੀਂ ਹੰਭਲਾ ਮਾਰਨੇ ਪੈਣਾ, ਪ੍ਰਸ਼ਾਸਨ ਦੇ ਸਿਰ ਤੇ ਨਾ ਰਹੋ, ਠੀਕ ਹੈ ਨਾ? ਆਪਣੀਆਂ ਡਿਊਟੀਆਂ ਸਾਂਭੋ, ਪਹੁੰਚੋ, ਠੀਕ ਹੈ ਨਾ? ਪਾਣੀ ਨੂੰ ਕਾਬੂ ਕਰੋ ਆ ਕੇ, ਬੰਨ ਟੁੱਟ ਰਿਹਾ ਲਗਾਤਾਰ।
ਪਾਣੀ ਸਪੀਡ ਦੇਖ ਲੈ ਕਿੰਨੀ ਹੋ ਗਈ, ਭੈਣ ਚੋਦ ਜਮੀ ਨਾਲ ਪਹੁੰਚ ਗਿਆ ਦਰਿਆ।
ਆਜੋ ਖਾਲਸਾ ਜੀ, ਆਜੋ। ਜਿਹੜਾ ਦਿਨ ਚ ਆਹ ਥੈਲੇ ਲਾਏ ਆ, ਜਾਲ ਲਾਏ ਆ, ਸਭ ਗਿਰ ਚੁੱਕੇ ਆ ਪਾਣੀ 'ਚ। ਆ ਤੁਰੇ ਫਿਰਦੇ ਆ ਜੀ ਇੱਥੇ, ਰਾਤ ਨੂੰ ਲੱਗਿਆ ਸੇਵਾ ਤੇ, ਪਰ ਇੱਥੇ ਕੋਈ ਵੀ ਹੈ ਨਹੀਂ ਪ੍ਰਸ਼ਾਸਨਿਕ ਅਧਿਕਾਰੀ, ਕੋਈ ਸਹੂਲਤ ਨਹੀਂ, ਕੋਈ ਕੁਝ ਨਹੀਂ।
ਹੋਰ ਸਿਆਪਾ ਪੈ ਗਿਆ ਉੱਧਰ। ਉਹ ਪਰਲੇ ਪਾਸੇ ਨੂੰ ਭੈਣ ਦੇ ਬੰਨ ਦੇ ਥੱਲੇ ਪਾਣੀ ਲੱਗ ਗਿਆ ਲੰਘਣ ਵਿੱਚ।
ਅੰਕਲ ਜੀ, ਮੈਨੂੰ ਇੱਕ ਚੀਜ਼ ਦਾ ਜਵਾਬ ਦਿਓ ਜੀ। ਦਿਨ ਚ ਆ ਕੇ ਸਾਰੇ ਉੱਥੇ ਤੰਬੂ ਜਿਹੜਾ ਗਿਰੇ, ਉੱਥੇ ਫੋਟੋ ਖਿਚਾ ਕੇ ਮੁੜ ਜਾਂਦੇ ਆ।
ਤੰਬੂ
ਹੁਣ ਇੱਥੇ ਕੌਣ ਜ਼ਿੰਮੇਵਾਰ ਆ?
ਕੋਈ ਨਹੀਂ ਭੈਣ ਜਦੋਂ ਤੰਬੂ ਨੂੰ
ਪ੍ਰਸ਼ਾਸਨ ਦੀ ਜ਼ਿੰਮੇਵਾਰੀ।
ਕੋਈ ਪ੍ਰਸ਼ਾਸਨ ਦਾ ਕੋਈ ਖੜਾ? ਜੋ ਨੌਜਵਾਨ ਖੜੇ ਆ, ਸੰਗਤ ਖੜੀ ਆ।
ਉਹ ਤਾਂ ਗਿਆ, ਉਹ ਪਾਲੀ ਗਿਆ ਉੱਥੇ ਜੇ।
ਬਾਈ ਅੱਜ ਗਿਆ ਤੇਰੇ।
ਪ੍ਰਸ਼ਾਸਨ ਦੇ ਸਿਰ ਤੇ ਨਾ ਰਹੋ, ਆਪੇ ਹੀ ਕਰੋ।
ਨਹੀਂ, ਹੁਣ ਨੂੰ ਤਾਂ ਢਾਹ ਲੈਣਾ ਦਾ ਇਹ, ਇਹਦੇ ਥੈਲੇ ਲੱਗਿਆ ਵਾ ਕਰਕੇ ਜਾਲਾਂ 'ਚ। ਨਹੀਂ, ਹੁਣ ਤਾਂ ਢਾਹ ਲੈਣਾ ਦਾ ਇਹ।
ਉਹ ਕਿੱਡੀ ਢੰਗ ਦੀ।
ਹੁਣ ਵੀ ਉਹ ਜਾਲ ਬੰਨ੍ਹਿਆ ਨਾ, ਸਾਡੇ ਕੋਲ ਤਾਰ ਕੱਟਣ ਨੂੰ ਕੋਈ ਚੀਜ਼, ਹੱਥਾਂ ਨਾਲ ਤਾਰ ਤੋੜੀ ਆ, ਕੋਈ ਚੀਜ਼ ਨਹੀਂ ਹੈਗੀ।
ਕੱਲ ਦਾ
ਅਰੇ ਬਾਈ, ਮੈਂ 20 ਬੰਦਿਆਂ ਨੂੰ ਕਿਹਾ, ਬਾਈ ਜੇ ਨਾ ਤੂੰ ਕੱਲ ਨੂੰ ਇੱਕ ਹਿੰਮਤ ਕਰਦਾ।
ਮਰਜ਼ੀ 800-900 ਰੁਪਏ ਦਾ ਚਮਕੌਰ ਤੇ ਕਟਰ ਆਉਣਾ ਕਿਤੋਂ ਲਿਆਓ ਨਾ ਤੁਸੀਂ।
ਹਾਂ
ਮੈਂ ਮੰਗਾ ਦੂੰ, ਮੈਂ ਲਿਆ ਦੂੰਗਾ।
ਇੰਨਾ ਔਖਾ ਕੰਮ ਆ ਨਾ ਬਾਈ ਇੱਕ ਬੰਦੇ ਦਾ,
ਮੈਂ ਬਾਈ ਜੇ ਹੁਣ ਖੁੱਲੀ ਮੈਂ ਹੁਣ
ਵੀਰੇ ਆ
ਉਹ ਕਦੇ ਕਿਧਰੇ ਚਲੇ ਜਾਂਦਾ, ਕਦੇ
ਮੰਗਾ ਦਿੰਦਾ, ਕੋਈ ਚੱਕਰ ਨਹੀਂ, ਉਹ
ਛਾਲੇ
ਕਿਧਰੇ ਚਲੇ
ਦੇ
ਪੈ ਗਏ ਸਾਲੇ
ਜਾਂਦਾ, ਉਹਦੇ ਬਿਨਾਂ ਅੱਧਾ ਕੰਮ ਰੁਕਿਆ ਵਾ ਬਾਈ।
ਬਾਈ। ਮੈਂ ਕਟਰ ਭਾਵੇਂ ਦੋ
ਵੱਡੇ ਨਹੀਂ ਹੁੰਦੇ ਹੈਗਾ, ਦੋ
ਹਾਂ, ਭੈਣ
ਮੰਗਾ ਲਓ ਮੇਰੇ ਕਟਰ ਚਾਹੀਦੇ
ਚਾਰ ਕਟਰ ਚਾਹੀਦੇ ਆ।
ਚੋ ਪਲਾਸਾਂ
ਆ
ਵੀਰੇ, ਵੱਢ ਨਹੀਂ ਹੁੰਦੇ ਉਹ ਤੋਂ ਬਾਅਦ।
ਨਾ ਵੱਢਦੇ ਆ, ਮੈਂ ਕਹਿੰਦਾ ਅਸੀਂ 100 ਬੰਦੇ ਨੂੰ ਕਹਿ ਤਾ ਵੀ ਮੰਗਾ ਦਿਓ ਬਾਈ ਮੰਗਾ ਦਿਓ।
ਬਾਈ। ਕੱਲ ਨੂੰ ਤੂੰ ਮੇਰੀ ਗੱਲ ਸੁਣ, ਜੇ ਮੇਰਾ ਵੀ ਟਾਈਮ ਨਾ ਲੱਗਿਆ ਨਾ, ਉਹ ਨਹੀਂ ਕਰਮ ਵਾਲੇ, ਉਹਦੇ ਕਰਨ ਵਾਲੇ ਜਿਹਦੇ ਮਰਜ਼ੀ ਤੇ ਦੋ ਕਟਰ ਫੜ ਲਿਓ, ਮੈਂ ਜ਼ਰੂਰ ਆਉਂਗਾ ਆਉਂਗਾ ਬਾਈ।
ਹਾਂ ਹਾਂ, ਕਿਸੇ ਕੋਲ ਭੇਜ ਦੀ ਤੂੰ, ਇੰਨੀ ਦੁਨੀਆ ਆਉਂਦੀ ਕਿਸੇ ਕੋਲ। ਟਾਈਮ ਟੂਮ ਨਹੀਂ, ਤੂੰ ਆਈ ਯਾਰ ਸਵੇਰ ਨੂੰ, ਇਹਦੇ ਕੋਈ ਤਾਂ ਜ਼ਰੂਰੀ ਕੋਈ ਕੰਮ ਆ, ਤੂੰ ਆਪ ਆਈ ਵੀਰ ਬਣ ਕੇ।
ਮੈਂ ਤਾਂ ਮੈਨੂੰ ਨੰਬਰ ਦੇ ਦੇ ਆਪਣਾ, ਮੈਂ ਤੇਰਾ ਫੋਨ ਕਰਕੇ
ਸੰਗਤ ਜੀ, ਇੱਥੇ ਆ ਤੰਬੂ ਲੱਗਿਆ ਹੋਇਆ ਤਾਂ ਜਿੱਥੇ ਸਾਰੇ ਆਉਂਦੇ ਆ ਫੋਟੋ ਖਿਚਾ ਕੇ ਮੁੜ ਜੰਨੇ ਆ।
ਕੀ ਕਰਦੀ
ਆਪਣਾ ਨੰਬਰ ਦੇ ਦੇ
ਉਹ ਖਾਰ ਲੱਗ ਚੁੱਕੀ ਆ, ਖਾਰ ਪੈ ਗਈ।
ਇਹ ਖਾਰ ਪੈ ਗਈ ਹੈ ਵੀਰੇ, ਥੱਲੇ ਪਾਣੀ ਨਿਕਲਦਾ ਹੈ।
ਬਾਈ।
ਹਾਂ ਵੀਰੇ ਹਾਂ,
ਉਧਰ ਨਿਕਲਦਾ ਪਾਣੀ ਯਾਰ, ਸੇਮ ਆ।
ਬਸ ਫੇਰ ਹੁਣ ਕਿਆ ਰੋਕ ਲੂੰਗਾ
ਖਾਰ ਪੈ ਗਈ, ਉਹਦਾ ਤੰਬੂ ਗਿਰ ਗਿਆ,
ਤਾਂ
ਆਹ ਨੰਬਰ ਨਾ
ਉਹ ਭੱਜ ਗਏ ਹੁਣ।
ਇਹ ਕਹਿੰਦੇ ਕਿਤੇ ਥੱਲੇ ਹੀ ਗਿਰ ਜਾਵੇ ਭੈਣ ਚੋ, ਇੱਥੇ ਤੇ ਹੀ ਮਾਰੋ ਜ਼ੋਰ ਜ਼ੋਰ
ਕਿਆ ਰੋਕ ਲੂੰਗਾ ਇਹਨੂੰ?
ਆਦੇ
ਹੁਣ ਇੱਥੇ ਕੌਣ
ਤੋਂ।
ਉਰੇ ਤੱਕ ਆ ਗਿਆ, ਉੱਥੇ ਤਾਂ ਬਾਈ ਕਿੱਥੇ ਤਾਂ ਆਪਾਂ ਉੱਥੇ ਜਾ ਕੇ ਆਏ ਪਹਿਲਾਂ।
ਜ਼ਿੰਮੇਵਾਰ ਆ
ਦੇਖ ਲੈ, ਆਹ ਦੇਖ ਤਾਂ ਕਿੱਥੇ ਆ ਗਿਆ, 4 ਰੁਪਏ ਕਹਿੰਦਾ ਸਾਡੇ ਹੁਣ ਥੱਲੇ ਗਿਰ ਗਿਆ
ਮੈਂ ਯਾਰ ਬਾਈ ਉਹ ਉੱਥੇ ਖੜੇ ਤੇ ਪਹਿਲਾਂ,
ਆਹ ਤਾਂ ਮਿੰਟੋ ਮਿੰਟੀ ਚੱਲ ਜਾਣਾ ਇਹਨੇ।
ਇਹ ਯਾਰ। ਹੁਣ ਤਾਂ 15 ਮਿੰਟ ਤੱਕ ਇਹਨੂੰ ਦੇਖ ਲੂਗਾ ਬੂਟਿਆਂ ਤੇ ਤਾਂ।
ਮੈਂ ਵੀਰ ਆਪਾਂ ਉੱਥੇ ਖੜੇ ਤੇ ਪਹਿਲਾਂ, ਉਰੇ ਆ ਗਿਆ ਦੇ ਲਾ, ਉਰੇ ਆ ਗਿਆ।
ਹਾਂ, ਉੱਥੇ ਇੱਥੇ ਤਾਂ ਅਸੀਂ ਖੜੇ ਤੇ ਆ 15 ਮਿੰਟ ਹੋਏ ਸਾਨੂੰ ਆਏ ਨੂੰ।
ਅਸੀਂ ਉਹ ਉੱਥੇ ਦੇਖਦੇ ਤੇ ਨੰਬਰ ਦੇ ਬੰਦੇ ਉਹ ਬਾਈ ਦੇਖਣ ਆਉਂਦੇ
ਆ 10 ਲੋਕ ਬੰਨ ਦੇਖਣਾ ਹੈ ਭੈਣ ਦੇ ਯਾਰ, ਸਾਨੂੰ
ਉਹ
ਜੀ।
1.5 ਘੰਟਾ ਹੋ ਗਿਆ ਸਾਨੂੰ ਹਾਕਾ ਮਾਰਦੇ ਨੂੰ।
ਵੀਰੇ, ਇਹਨਾਂ ਨੂੰ ਵੀਰੇ, ਇਹਨਾਂ
ਨੰਬਰ ਤਾਂ ਵੀਰੇ ਬੋਲੀ,
ਹੈ
ਨੂੰ ਬੋਲੋ ਭੈਣ ਚੋਦਾਂ ਨੂੰ ਪਤਾ ਇੱਕਣੇ ਲੱਗਣਾ
ਵੀਰੇ ਬੋਲੀ
80 548
ਇਹਨਾਂ ਨੂੰ।
ਜੀ।
548 76011, ਨਾ
ਹੈਲੋ 48।
ਇਹ ਜਿਹੜੇ ਨੇੜੇ ਪਿੰਡਾਂ ਵਾਲੇ ਆ ਦੇਖਦੇ ਆ ਖੜੇ ਬੰਨਾਂ ਤੇ ਆ ਬੰਦੇ ਬਾਬਾ ਦੇ ਲਾ, ਸਾਡਾ ਪਿੰਡ ਕਿੱਥੇ ਆ, ਉਹ ਕਿੱਥੋਂ ਕਿੱਥੋਂ ਆਏ ਬੰਦੇ।
96011, 76011 ਕਹਿ ਹੋ ਗਿਆ, ਦੁਬਾਰਾ ਕਰ ਲਾ। 80 548 96011। ਮੇਰਾ ਨਾਮ ਲਿਖ ਲੈ, ਸੋਹਣ ਸਿੰਘ ਆ, ਕਹਿ ਵੀ ਉਹਨੂੰ ਫੜਾ ਦਿਓ ਬਸ, ਜਿਹਦੇ ਕੋਲ
ਥੋੜਾ ਜਿਹਾ ਰਹਿ ਗਿਆ 10 ਫੁੱਟ ਦਾ ਫਾਸਲਾ।
ਵੀਰੇ? ਆ 10 ਫੁੱਟ ਤਾਂ 10 ਫੁੱਟ ਵੀ ਮਸਾ ਹੀ ਹੋਣਾ ਆ।
ਕਿਸੇ ਕੋਲ ਉੱਕਣੀ ਸ਼ਾਇਦ ਉਰੇ ਕੰਮ ਨਿਬੜ ਗਿਆ ਹੋਵੇ ਆਪਣਾ ਲੈ ਜੀ।
ਆ ਬੰਨ ਆ ਜਿਹੜੀ ਆਖਰੀ ਢਾਹ ਆ, ਇਹਨੂੰ ਪਾੜ ਪੈ ਗਿਆ ਫਿਰ ਕਾਬੂ ਨਹੀਂ ਆਣਾ।
ਨਾ ਮੈਂ ਕਿਆ ਕਰਾਂ,
2 ਦਿਨ ਵਾਸਤੇ ਸਾਨੂੰ
ਥੋੜਾ ਜਿਹਾ ਰਹਿ ਗਿਆ ਫੋਨ ਥੋੜੇ।
ਭਾਈ ਏਰੀ ਦੇ ਜਵਾਨਾਂ ਨੂੰ ਬੇਨਤੀ ਹੈ, ਪਹੁੰਚੋ ਇੱਥੇ, ਵੱਧ ਤੋਂ ਵੱਧ ਇਹਨੂੰ ਸਾਂਭੋ।
ਘਰੇ ਮੈਂ ਅੱਜ ਕੱਲ੍ਹ ਯਾਰ ਭਿੱਜ ਗਿਆ ਤਾਂ ਭੈਣ ਚੋ ਮੈਂ ਤੈਨੂੰ ਫੋਨ
ਮੇਰਾ 76 2 78 ਬਸ ਠੀਕ ਹੈ, ਥੋੜੀ
ਆ ਸਾਰਾ ਖਰ ਗਿਆ, ਜਿਹੜੇ ਲਾਏ ਅੱਜ ਸਾਰਾ ਸਾਰਾ ਉਹ ਲੈ ਗਿਆ।
ਹੋ ਗਿਆ ਉੱਧਰ ਪੈਂਦੇ ਆ ਪੜਾਕੇ ਉੱਪਰ ਖੜੇ ਪੰਜ ਥੱਲੇ ਵੱਜਦੇ ਜਾ ਕੇ।
ਉਹ ਭੈਣ ਜੋ 100 ਕੁ ਥੈਲੇ ਹੀ ਕਰ ਜਾਵੇ ਬਾਈ, ਉਦਣ ਅਸੀਂ ਥੈਲੇ ਹੀ ਕਰਿਆ ਤਾਂ ਇੰਨੇ ਚ ਰੁਕ ਗਿਆ ਤਾਂ, ਨਹੀਂ ਤਾਂ ਬੰਨ ਉਦਣ ਵੀ ਚੱਕਤਾ ਤਾ ਜਿੱਕਣਾ ਭਰੇ ਪਏ ਲੱਗਣਾ ਕਿ ਇੰਨਾ ਮੁਲਕ ਨੂੰ ਭੈਣ ਚੋ।
ਇਹ ਲੱਗਣਾ ਗਿਆ ਮੁਲਕ ਕਿੰਨਾ ਖੜਾ ਬਾਈ, ਸੱਟਣ
ਲੱਗਦੇ ਨਹੀਂ
ਹੈਂ
ਲੱਗ ਜਾਓ ਥੱਲੇ।
ਆ ਜਾਲ ਅਸੀਂ ਮਸਾ ਭਰਿਆ
ਕੀ ਚੱਕਰ ਪਤਾ ਹੈ, ਇਹਦੇ ਥੱਲੇ ਜਾਲ ਆ, ਇੱਥੇ ਥੱਲੇ ਥੋੜਾ ਹੀ ਕਰਨੇ ਆ, ਥੱਲੇ ਜਾਲ ਆ, ਕਿਹੜਾ ਥੱਲੇ ਪੂਰਾ ਉਹ ਆ, ਵੱਧ ਦੇ ਵੱਧ ਗੋਡੇ ਗੋਡੇ ਥਾਂ ਥੱਲੇ ਗਿਆ ਹੁਣ ਜਾਲ।
ਹਾਂ ਬਾਈ, ਬਾਈ ਮੈਨੂੰ ਪਤਾ ਤੈਨੂੰ ਮੈਂ ਕੱਲ ਵੀ ਉੱਥੇ ਦੇਖਿਆ, ਤਕਰੀਬਨ ਜ਼ਿਆਦਾ ਅੰਦਰ ਤਾਂ ਕੰਮ
ਅੰਦਰ ਤਾਂ ਉਹ ਸਾਰਾ ਅੰਦਰ ਤਾਂ।
ਅਰੇ 50 ਥੱਲੇ ਗਿਰਨੇ ਨਹੀਂ, ਦੇਖ ਲਓ ਤੁਸੀਂ, ਥੱਲੇ ਜਾਲ ਆ ਇਹਦੇ ਪਰ ਤਿੰਨ ਸਾਲ ਬੰਨੇ ਵੇ।
ਮੈਨੂੰ ਪਤਾ, ਅੰਦਰ ਦਾ ਕੰਮ ਤੈਂ ਬਾਈ ਬਹੁਤ ਸੇਵਾ ਨਿਭਾਈ ਆ। ਮੈਂ ਕਹਿੰਦਾ ਤੁਸੀਂ ਦੋ ਤਿੰਨ ਬੰਦੇ ਤੇ ਮੈਂ ਤਾਂ
ਹੂੰ
ਚਲੋ ਵੀਰੇ ਸਾਡਾ ਫਰਜ਼ ਆ, ਠੀਕ ਆ ਨਾ, ਸਾਰੇ ਆਪਣੇ ਭੈਣ ਭਰਾ ਆ, ਠੀਕ ਹੈ
ਸਾਨੂੰ ਯਾਰ ਅੱਜ ਪੰਜਵਾਂ ਦਿਨ ਆ ਬਾਈ, 10 ਵਜੇ ਜਾ ਕੇ ਵੜਦੇ ਆ, ਸਵੇਰ ਨੂੰ 5 ਵਜੇ ਆਏ ਨੇ ਅਸੀਂ।
ਬਾਈ ਜੀ।
ਇੱਥੇ ਹੁਣ ਵੀ ਲੱਗ ਜਾਵੇ 5 ਵਜੇ ਗਿਰ
ਮੈਂ ਗੱਲ ਕਹਾਂ ਜੀ, ਸਾਡੇ ਪਿੰਡ ਵਾਲੇ ਪਤਾ ਕੀ ਕਹਿੰਦੇ, ਸਾਡੇ ਪਿੰਡ ਕਿਹੜੇ ਪਾਣੀ ਆਣਾ, ਆਪਾਂ ਕੀ ਕਰਨਾ,
ਹਾਂ ਦੱਸ ਭੈਣ ਚੋ
ਐਂ ਕਹਿੰਦੇ ਬਾਈ। ਠੀਕ ਹੈ, ਸਹੀ ਗੱਲ।
ਸਾਡੇ ਕੇ
ਪਾਣੀ ਆਉਣਾ।
ਸਾਡਾ ਪਿੰਡ ਵੀ ਬਾਈ ਐਂ ਤਾਂ
ਠੀਕ ਹੈ
ਕਹਿੰਦੇ ਐ ਲੰਘ
ਪਿੱਛੇ ਹਟਵਾ ਹੁਣ ਫੇਰ
ਵੀਰੇ। ਜਾਂ ਖਵਾਜ ਆ ਆਪਣੀ ਆ ਤੇ ਆਂਦਾ ਨਾ,
ਉਹ ਖਬਰਾਂ
ਇਹਨੇ ਆਉਣਾ ਬਾਈ,
ਕੋਈ ਨਹੀਂ ਹੁੰਦਾ,
ਸਾਰੇ ਪਾਸੇ ਨੂੰ ਹਟਾਉਣੇ ਆ ਫਿਰ।
ਇਹ ਚੀਜ਼
ਠੀਕ ਹੈ ਨਾ।
ਬਾਈ ਆਓ ਦੇਖੋ ਥੱਲੇ
ਦੀ ਖਬਰਾਂ ਕਿੱਧਰ ਨੂੰ ਲੇਖੇ ਲੱਗਦੀ,
ਫੇਰ
ਕਿੰਨੇ ਡਾਊਨ ਚਲੇ ਗਏ।
ਆਪਣੇ ਤਾਂ ਕੰਮ ਸਾਰੇ ਕੇ ਕਰਦਾ
ਮੰਨ ਲਿਆ ਠੀਕ ਆ ਸਾਡੇ ਪਿੰਡ ਨਹੀਂ ਆਣਾ, ਜਿਹੜੇ ਇੱਥੇ ਬੈਠੇ ਉਹ ਵੀ ਸਾਰੇ ਭੈਣ ਭਰਾ ਹੀ ਆ।
ਉਹ ਆਈ ਤਾਂ
ਯਾਰ, ਨਾਲੇ
ਫੇਰ
ਇਹ ਬਾਈ ਕੋਈ ਉਹ ਸੋਚਦਾ
ਤੂੰ ਗੱਲ ਨਹੀਂ ਸਮਝਿਆ, ਆਪਣੇ ਦਾ ਕੰਮ ਸਾਰੀ ਉਮਰੇ ਬੰਦਾ ਕਰਦਾ,
ਨਾਲੇ ਬਾਈ ਵੀਰੇ ਐਜਾ ਸੋਚਦਾ ਵੀ ਕੋਈ ਉਹ ਆ।
ਫੇਰ ਤੇ ਉਹਨੂੰ ਘਾਟਾ ਵੀ ਕਿਸੇ ਚੀਜ਼ ਦਾ ਨਹੀਂ ਰਹਿੰਦਾ।
ਚਲੋ ਬਾਬਾ ਮਿਹਰ ਕਰੇ।
ਕਿੰਨੇ ਕੁ ਬੰਦੇ ਬਾਈ?
ਵੀਰੇ ਇੱਧਰ ਕੋਈ ਨਹੀਂ ਹੁਣ, ਬਸ ਬਸ।
ਬੈਟਰੀਆਂ ਜੇ ਲੈ ਕੇ ਤਾਂ ਚਲੇ ਗਏ।
ਉਹ ਵੀ ਜਿਹੜਾ ਆਪਾਂ ਜਾਲ ਨਹੀਂ ਲਾਇਆ।
ਹੈਗੀ, ਫੋਨਾਂ 'ਤੇ ਬੈਠੇ ਵਿਚਾਰੇ ਤੇ ਪੰਜ ਸੱਤ।
ਲਾਈਟ ਨਹੀਂ ਬਾਈ, ਨਾ ਕੋਈ ਲਾਈਟ ਦਾ ਇੰਤਜ਼ਾਮ।
ਨਹੀਂ ਨਹੀਂ, ਬੰਨ ਨੂੰ ਨਹੀਂ ਲੱਗਿਆ, ਬੂਟੇ ਐ ਤਾਂ ਖੜੇ।
100 ਬੰਦਾ ਚਾਹੀਦਾ।
ਬੂਟਿਆਂ ਨੂੰ ਖਾਰ ਲੱਗ ਗਈ ਹੁਣ ਉੱਧਰ।
ਰਾਤ ਨੂੰ।
ਕਿੰਨਾ ਕਾ
ਜਿੱਕਣਾ ਹੁਣ ਭੈਣ ਚੋ ਹੋਇਆ ਵਾ।
ਉੱਧਰ ਇੰਨਾ ਕੇ ਫਾਸਲਾ ਜਿੰਨਾ ਕਾ।
ਬਾਲਾ ਕਹਿੰਦਾ ਰੋਟੀ ਪੇ ਮੰਗਾ ਦੇਵੇ ਬੰਦੇ ਤੇ ਉਰੇ 100 150 ਬੰਦਾ ਬੈਠੇ ਬਾਈ, ਜੇ ਹੋਰ ਨਹੀਂ ਕੋਈ ਭੈਣ ਚੋ।
ਬਾਈ ਮੈਂ ਤਾਂ ਇਹ ਹੈਰਾਨ ਆ, ਹੁਣ ਨੇੜੇ ਤੇੜੇ ਹੁਣ ਕਿੰਨੇ ਕੁ ਲੋ ਕੋਈ ਨਹੀਂ ਹੈਗਾ।
ਹੋਰ ਨਹੀਂ ਕੁਛ, ਉਹੀ ਗੱਲਬਾਤ ਹੋ ਗਈ, ਪਿੰਡਾਂ ਨੂੰ ਫੋਨ ਹੀ ਬੰਦਾ ਕਰ ਦੂਗਾ ਭੈਣ ਚੋ, ਅਨਾਉਂਸਮੈਂਟ ਹੀ ਕਰਾ ਦੂਗਾ ਵੀ ਭਾਈ ਆਪਣਾ ਸਮਾਨ ਲੈ ਕੇ ਚੜ੍ਹ ਜਾਓ ਕੋਠਿਆਂ ਪਰ।
ਹਾਂ, ਹੁਣ ਜਿੱਕਣਾ ਇੱਥੇ ਘਰ ਆ ਬਾਈ।
ਆ ਨੇੜੇ ਨੇੜੇ ਆ।
ਇਹ ਤਾਂ ਭੈਣ ਚੋਦ ਆਏ ਵੀ ਨਹੀਂ ਪਰਸੋਂ ਚੌਥੇ ਦੇ।
ਬਾਈ ਕੋਈ ਵੀ।
ਆ ਨਾਲ 40 40 ਕਿੱਲੇ ਦੇ ਮਾਲਕ ਆ ਜਿਹੜੇ 8-7 ਸੂਏ ਪਰ ਬੈਠੇ ਘਰ, 40 40 ਕਿੱਲੇ ਨਾਲ ਸਾਰੇ।
ਬਾਈ ਘਰ ਤੋਂ ਨਹੀਂ ਨਿਕਲਦੇ, ਉਹ ਘਰ ਤੋਂ ਨਹੀਂ ਨਿਕਲਦੇ, ਤੈਨੂੰ ਸਹੀ ਦੱਸਾਂ।
ਨਾ ਆਪ ਨਾਲੇ ਦੋ ਦੋ ਟਰੈਕਟਰ ਕਿਤਨਾ ਦੇ ਲੋ ਭੈਣ ਚੋ, ਨਾਲੇ ਇੱਕ ਤਾਂ ਕਿਸਾਨ ਯੂਨੀਅਨ ਦਾ ਬਣਿਆ ਲੀਡਰ।
ਭਾਜੀ ਹੋਰ ਵਧਣਾ ਹਾਲੇ, ਹੁਣ ਸ਼ਾਮ ਨੂੰ 6 ਵਜੇ ਛੱਡਿਆ ਪਾਣੀ ਉੱਪਰ।
ਦੇਖ ਲੈ।
ਉਹ ਪਾਣੀ ਨੂੰ ਆਉਣ ਨੂੰ ਟਾਈਮ ਲੱਗਣਾ।
ਵੀਰੇ ਪਾਣੀ ਲਗਾਤਾਰ ਵਧ ਰਿਹਾ ਆ।
ਬਾਈ ਪਾਣੀ ਬਹੁਤ ਵੱਧ ਗਿਆ।
ਕਿਊਸੈਕ ਆਉਣਾ।
ਨਹੀਂ, ਲੱਖਾਂ ਚ ਆ ਵੀਰੇ।
ਨਾ ਨਾ ਬਾਈ, ਹੁਣ ਤਾਂ
ਵੱਧ ਗਿਆ।
65,000 ਤਾਂ ਸਵੇਰੇ ਛੱਡਿਆ, 75,000 ਹੋਰ ਛੱਡਿਆ ਅੱਜ।
ਹਾਂ।
1.5 ਲੱਖ ਦੇ ਕਰੀਬ ਹੋ ਜਾਣਾ।
ਸਾਡੇ ਉਹ ਬੰਨ ਲਾਂਦੇ ਲਾਂਦੇ 8 ਤੋਂ 10 ਫੁੱਟ ਪਾਣੀ ਵਧ ਗਿਆ, ਉਹ ਲਾਂਦੇ ਲਾਂਦੇ।
ਦੁਬਈ ਗਿਆ ਵਾ ਤਾਂ।
ਉਹ ਰਾਤ ਹੀ ਠੋਕਰ ਲਾਈ ਆ ਐ ਲਾਈ ਸੀ।
ਰੋਪੜ ਲਾ ਕੇ ਤਾਂ ਕਿਰਾਏ ਪਰ ਰਹਿਣ ਫਿਰ।
ਜਾਣਦਾ ਤਕਰੀਬਨ ਸਭ ਨੂੰ ਹੈ, ਪਰ ਮੈਂ ਤਕਰੀਬਨ ਸਭ ਨੂੰ ਹੈ।
ਕਲਕੱਤੇ ਦਾ ਪਹਿਲਾਂ।
ਹਾਂ।